ਹਾਂਜੀ, ਸਵਾਗਤ ਆ ਦੋਸਤੋ ਆਪਣੇ YouTube channel ਤੇ। ਸਭ ਤੋਂ ਪਹਿਲਾਂ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਬਟਨ ਨੂੰ ਔਨ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਬਾਰੇ ਜਾਣਕਾਰੀ ਮਿਲਦੀ ਰਹੇ। ਵੀਰੋ, ਜੇ ਤੁਸੀਂ ਵੀ ਕੋਈ ਮਸ਼ੀਨਰੀ ਐਡ ਸੇਲ ਕਰਨੀ ਚਾਹੁੰਦੇ ਹੋ ਤੇ ਉਸਦੀ ਐਡ ਸਾਡੇ ਚੈਨਲ ਤੇ ਕਰਾਉਣੀ ਚਾਹੁੰਦੇ ਹੋ, ਤਾਂ ਸਾਡਾ WhatsApp number ਹੈ ਜੀ 9592411097। ਤੁਸੀਂ ਸਾਨੂੰ ਇਸ ਨੰਬਰ ਤੇ ਮਸ਼ੀਨਰੀ ਦੀ ਜਾਣਕਾਰੀ ਤੇ ਫੋਟੋਆਂ ਭੇਜ ਦਿਓ, ਆਪਾਂ ਤੁਹਾਡੀ ਮਸ਼ੀਨਰੀ ਦੀ ਐਡ ਬਿਲਕੁਲ ਫ੍ਰੀ ਆਪਣੇ ਚੈਨਲ ਤੇ ਕਰ ਦੇਵਾਂਗੇ। ਇੱਕ ਵੀਰੋ ਬੇਨਤੀ ਹੈ ਜੀ, ਤੁਸੀਂ ਵੀਡੀਓ ਨੂੰ ਪੂਰੀ ਦੇਖਿਆ ਕਰੋ। ਵੀਡੀਓ ਦੇ ਵਿੱਚ ਤੁਹਾਨੂੰ ਮਸ਼ੀਨਰੀ ਬਾਰੇ ਤੇ ਮਾਲਕ ਵੀਰਾਂ ਦਾ ਕੰਟੈਕਟ ਨੰਬਰ, ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਮਿਲ ਜਾਂਦੀ ਹੈ ਜੀ। ਅੱਜ ਵੀਰੋ ਆਲਟੋ VXI K10 model ਕਾਰ ਵਿਕਾਊ ਹੈ ਜੀ। 2014 ਮਾਡਲ ਹੈ। ਰੇਟ 2,55,000 ਰੁਪਏ ਵੀਰ ਡਿਮਾਂਡ ਕਰਦੇ ਆ। ਏਰੀਆ ਸੰਗਰੂਰ ਹੈ ਵੀਰਾਂ ਦਾ। ਕੰਟੈਕਟ ਨੰਬਰ 9115536033, ਇਹ ਮਾਲਕ ਵੀਰਾਂ ਦਾ ਕੰਟੈਕਟ ਨੰਬਰ ਹੈ। ਪੰਜਾਬ ਨੰਬਰ ਗੱਡੀ ਹੈ, ਫਸਟ ਓਨਰ ਹੈ, 60% ਟਾਇਰਾਂ ਦੀ ਕੰਡੀਸ਼ਨ ਹੈ ਜੀ। ਬੇਦਾਗ ਸਾਫ ਸੁਥਰੇ ਗੱਡੀ ਦੇ ਟਾਇਰ ਹੈ। ਰੰਗ ਪੇਂਟ ਸਾਰਾ ਓਰੀਜਨਲ ਹੈ। 80,000 ਓਰੀਜਨਲ ਚੱਲੀ ਹੋਈ ਹੈ ਜੀ ਗੱਡੀ। ਇੰਟੀਰੀਅਰ ਦੀ ਪੂਰੀ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ ਜੀ। ਇੰਜਨ ਗੇਅਰ ਦੀ ਪੂਰੀ ਤਸੱਲੀ ਹੈ ਮਾਲਕ ਵੀਰਾਂ ਵੱਲੋਂ। ਫਸਟ ਓਨਰ ਗੱਡੀ ਹੈ, VXI K10 model ਹੈ ਜੀ। 60% ਟਾਇਰਾਂ ਦੀ ਕੰਡੀਸ਼ਨ ਹੈ। ਰੰਗ ਪੇਂਟ ਸਾਰਾ ਨਾਲ ਦਾ ਗੱਡੀ ਦਾ। ਪੰਜਾਬ ਨੰਬਰ ਗੱਡੀ ਹੈ। ਇੰਜਨ ਗੇਅਰ ਦੀ ਪੂਰੀ ਤਸੱਲੀ ਹੈ ਮਾਲਕ ਵੀਰਾਂ ਵੱਲੋਂ। ਬਾਕੀ ਤੁਸੀਂ ਮੌਕੇ ਤੇ ਕਾਗਜ਼ ਪੱਤਰਾਂ ਦੀ ਤਸੱਲੀ ਕਰ ਸਕਦੇ ਹੋ।